ਲੁਧਿਆਣਾ ਦੇ DC ਦਫ਼ਤਰ ਦੇ ਮੁਲਾਜ਼ਮਾਂ ਦੇ ਵੱਲੋਂ ਫਿਲਹਾਲ ਅੱਜ ਦੇ ਦਿਨ ਦੇ ਲਈ ਹੜਤਾਲ ਦਾ ਐਲਾਨ ਕਰ ਪੂਰੇ ਪੰਜਾਬ 'ਚ ਇਕੱਠੇ ਹੋ ਕੇ ਬਰਨਾਲਾ ਜਾ ਕੇ ਰੈਲੀ ਕਰਨਗੇ। ਦਰਅਸਲ DC ਦਫ਼ਤਰ ਦੇ ਮੁਲਾਜ਼ਮਾਂ ਦੀਆਂ ਪੁਰਾਣੀਆਂ ਪੈਨਸ਼ਨਾਂ ਬਹਾਲ ਕਰਨ ਤੇ ਕਈ ਹੋਰ ਮੰਗਾਂ ਸੰਬੰਧੀ ਲੁਧਿਆਣਾ ਦੇ ਵਿੱਚ ਹੜਤਾਲ ਹੈ ਤੇ ਦੂਜੇ ਪਾਸੇ DC ਦਫ਼ਤਰ ਕੰਮ ਕਰਾਉਣ ਆਏ ਲੋਕ ਵੀ ਕਾਫੀ ਖੱਜਲ ਖੁਆਰ ਹੋ ਰਹੇ ਨੇ ਤੇ ਨਿਰਾਸ਼ ਵੀ ਦਿਖਾਈ ਦੇ ਰਹੇ ਨੇ। ਲੋਕਾਂ ਦਾ ਕਹਿਣਾ ਸੀ ਕਿ ਉਹ ਆਪਣੀ ਦਿਹਾੜੀ ਤੋੜ ਕੇ DC ਦਫ਼ਤਰ ਆਪਣਾ ਕੰਮ ਕਰਾਉਣ ਆਏ ਸੀ, ਪਰ ਇੱਥੇ ਆ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਤਾਂ ਹੜਤਾਲ ਚੱਲ ਰਹੀ ਹੈ ਤੇ ਹੁਣ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ। ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਹੜਤਾਲ ਸੰਬੰਧੀ ਕੋਈ ਜਾਣਕਾਰੀ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਮੈਂ ਵਿਕਾਸ ਕੁਮਾਰ, ਪ੍ਰਧਾਨ DC ਦਫ਼ਤਰ ਲੁਧਿਆਣਾ EMPLOYEE union. ਜਿਹੜੀ ਸਾਡੀ ਜੇ ਹੜਤਾਲ ਆ, ਜਿਹੜੀ ਸਰਕਾਰ ਸਾਡੇ ਪਿੱਛੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਸਾਡੀ ਪੁਰਾਣੀ ਪੈਨਸ਼ਨ ਸਕੀਮ ਦੇ ਜਿਹੜੇ ਬਹਾਨੇ ਲਗਾ ਰਹੇ ਨੇ, ਹੋਰ ਵੀ ਸਾਡੀ ਜਿਹੜੀ DA ਭੱਤੇ ਆ ਉਹ ਵੀ ਨਹੀਂ ਦੇ ਰਹੇ। ਇਸ ਤੋਂ ਇਲਾਵਾ ਸਾਡੀ ਇੱਕ ਦੋ ਲੈਟਰਾਂ ਸੀਗੀਆਂ, ਜਿਵੇਂ 2015 ਦੀ ਲੈਟਰ ਵਾਪਸ ਇੱਕ ਜਾਂ 2020 ਦੀ ਇੱਕ ਲੈਟਰ ਸੀਗੀ, ਜਿਹੜੀ 4 ਸਾਲਾਂ ਤੋਂ ਜਿਹੜੀ ਸਾਡੀ ਤਰੱਕੀਆਂ ਰੋਕੀਆਂ ਹੋਈਆਂ, 4/9/14 ਦੀ ਰੋਕੀ ਹੈ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਜੀ ਹੜਤਾਲ ਕੀਤੀ ਗਈ ਆ ਤੇ ਸਾਡੇ ਪੂਰੇ ਪੰਜਾਬ ਸਮੂਹਿਕ ਛੁੱਟੀ ਲੈ ਕੇ ਬਰਨਾਲੇ ਵਿਖੇ ਰੈਲੀ ਤੇ ਗਿਆ ਹੈ।
ਕਿੰਨੇ ਦਿਨ ਦੀ ਹੜਤਾਲ ਹੈ ਸਰ ਇਹ?
ਸਰ, ਇਹ ਸਿਰਫ ਹਜੇ ਅੱਜ ਦੀ ਕਾਲ ਆ ਜੀ, ਬਾਕੀ ਕੱਲ ਮੀਟਿੰਗ ਹੈ ਜੀ ਤੇ ਕੱਲ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਹ ਹੜਤਾਲ ਅੱਗੇ ਵਧੇਗੀ ਨਹੀਂ।
ਅੱਛਾ, ਜਿਵੇਂ ਤੁਸੀਂ ਹੜਤਾਲ ਕਰਨ ਜਾ ਰਹੇ ਹੋ, ਤੁਸੀਂ ਇਹ ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕੋਈ?
ਹਾਂ, ਸਾਡੀ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ।
ਕੀ ਕਹਿੰਦੇ?
ਉਹਨਾਂ ਨਾਲ ਸਾਰਿਆਂ ਨੂੰ ਅਸੀਂ ਦੱਸਤਾ ਵੀ ਪੰਜਾਬ ਦੀ ਕਾਲ ਹੈ ਜੀ, ਚੰਡੀਗੜ੍ਹ ਤੋਂ ਸਾਨੂੰ ਕਾਲ ਆਈ ਹੋਈ ਆ, ਕਿਉਂਕਿ ਸਮੂਹ ਜਥੇਬੰਦੀਆਂ ਸਾਨੂੰ ਇਹੀ ਗੱਲ ਕਰ ਰਹੀਆਂ ਵੀ ਜਿਹੜੀ ਸਾਡੀ ਓਲਡ ਪੁਰਾਣੀ ਜਿਹੜੀ ਪੈਨਸ਼ਨ ਸਕੀਮ ਆ ਉਹਨੂੰ ਬਹਾਲ ਕਰਾਈ ਜਾਵੇ, ਜਦ ਤੱਕ ਉਹ ਨਹੀਂ ਹੁੰਦੀ ਤਦ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ।
ਹਾਂ। ਅੱਛਾ, ਲੋਕ ਬੜੇ ਖੱਜਲ ਖੁਆਰ ਹੁੰਦੇ, ਜਿਵੇਂ ਲੋਕਾਂ ਨੂੰ ਪਹਿਲਾਂ ਦੱਸਿਆ ਨਹੀਂ ਗਿਆ ਜਾਂ ਤਾਂ ਉਹ ਕਹਿੰਦੇ ਕਹਿੰਦੇ ਸਾਨੂੰ।
ਨਹੀਂ, ਲੋਕਾਂ ਨੂੰ ਤਾਂ ਅਸੀਂ 15 ਦਿਨ ਤੋਂ ਪਹਿਲਾਂ ਹੀ ਨੋਟਿਸ ਜਾਰੀ ਕੀਤਾ ਜੀ, ਸਾਰੇ ਪਿੱਛੇ ਅਖਬਾਰਾਂ 'ਚ ਵੀ ਦਿੱਤਾ ਹੈ, 2-3 ਦਿਨ ਪਹਿਲੇ ਅਖਬਾਰ 'ਚ ਦਿੱਤਾ ਵੀ ਸਾਡੀ ਇਸ ਨੂੰ ਸਟ੍ਰਾਈਕ ਆ, ਬਰਨਾਲੇ ਸਾਡੀ ਰੈਲੀ ਆ, ਵੀ ਇਸ ਕਰਕੇ ਲੋਕਾਂ ਨੂੰ ਅਸੀਂ ਪਹਿਲੇ ਕਹਿ ਤਾ ਵੀ ਆਹ ਸਾਡਾ ਕੰਮ ਨਹੀਂ ਹੋਊਗਾ ਕਿਤੇ ਵੀ।
ਹੂੰ ਹੂੰ ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ?
ਨਹੀਂ ਸਰ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਬਸ ਹੁਣੇ ਹੀ ਆ ਰਹੇ ਹਾਂ, ਪਰਸੋਂ ਆਏ ਸੀਗੇ।
ਅੱਛਾ, ਕਿੰਨੀ ਕਿੰਨੀ ਖੱਜਲ ਖੁਆਰੀ ਹੁੰਦੀ ਹੈ ਜਦੋਂ?
ਹੁਣ ਖੱਜਲ ਖੁਆਰੀ ਆ, ਹੁਣ ਫਿਰ ਘਰੇ ਵਾਪਸ ਜਾਵਾਂਗੇ।
ਕਿੰਨੇ ਕਿੰਨੇ ਕੁ ਕੋਈ ਜਿਵੇਂ ਬੰਦਾ ਕੰਮ ਕਾਰ ਵਾਲਾ ਹੁੰਦਾ, ਦਿਹਾੜੀ ਵੀ ਟੁੱਟਦੀ ਹੈ।
ਇਹ ਤਾਂ ਹੈ ਜੀ, ਦਿਹਾੜੀ ਤਾਂ ਟੁੱਟਦੀ।
ਹੁਣ ਕਹਿੰਦੇ ਹੜਤਾਲ ਆ, ਪਰ ਹਜੇ ਦੱਸਿਆ ਨਹੀਂ ਉਹਨਾਂ ਨੇ ਕਿੰਨੇ ਚਿਰ ਦੀ।
ਨਹੀਂ, ਅੱਜ ਅਖਬਾਰ 'ਚ ਵੀ ਨਹੀਂ ਪੜ੍ਹਿਆ ਹੈਗਾ ਕੋਈ ਹੜਤਾਲ ਬਾਰੇ।
ਅੱਛਾ, ਚਲੋ।
ਹਾਂਜੀ।
ਪਹਿਲਾਂ ਦੱਸ ਦਿੰਦੇ ਤਾਂ ਥੋੜਾ ਜਿਹਾ ਵਧੀਆ।
ਹਾਂ ਹਾਂਜੀ, ਫਿਰ ਘਰੋਂ ਨਾ ਆਉਂਦੇ।
ਕੀ ਨਾਮ ਹੈ?
ਗੁਰਦੀਪ ਸਿੰਘ।
ਅੱਛਾ, ਕਿੱਥੋਂ ਆਏ ਹੋ?
ਮੈਂ ਮੁੱਲਾਂਪੁਰ ਤੋਂ ਆਇਆ ਜੀ।
ਅੱਛਾ, ਕਿੱਥੇ ਕੀ ਕੰਮ ਕਰਾਉਣਾ ਹੈ?
ਕੰਮ ਸੀ, ਅਸਲਾ ਸੰਬੰਧੀ ਕੰਮ ਸੀ ਮੈਨੂੰ ਕੋਈ ਆਪਣਾ।
ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਆ DC ਦਫ਼ਤਰ?
ਨਹੀਂ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਮੈਂ ਹੋ ਗਿਆ ਤਕਰੀਬਨ ਅੱਧਾ ਘੰਟਾ ਹੋ ਗਿਆ ਆਏ ਨੂੰ।
ਅੱਧਾ ਘੰਟਾ।
ਹਾਂਜੀ।
ਅੱਛਾ, ਕਿੰਨੇ ਖੱਜਲ ਖੁਆਰੀ ਹੁੰਦੀ?
ਖੱਜਲ ਤਾਂ ਫਿਰ ਮੈਂ ਆ ਕੇ ਦੇਖਿਆ, ਦਰਵਾਜ਼ਾ ਲੱਗਿਆ ਸੀਗਾ, ਇੱਧਰ ਉੱਧਰੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਅੱਜ ਕਿਉਂ ਮਤਲਬ ਬੰਦ ਕਿਉਂ ਆ।
ਕਾਰਨ ਪਤਾ ਲੱਗਿਆ ਤੁਹਾਨੂੰ?
ਨਹੀਂ ਪਤਾ, ਕਾਰਨ ਦਾ ਕੋਈ ਨਹੀਂ ਪਤਾ ਲੱਗਿਆ।
ਅੱਛਾ, ਕੱਲ੍ਹ ਨੂੰ ਫਿਰ ਹੁਣ ਤੁਹਾਨੂੰ ਆਉਣਾ ਪੈਣਾ।
ਕੱਲ੍ਹ ਨੂੰ ਆਉਣਾ ਪੈਣਾ ਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਮੁੱਲਾਂਪੁਰ ਤੋਂ ਆਇਆ ਸੀ।
ਮੁੱਲਾਂਪੁਰ ਤੋਂ।
ਹਾਂਜੀ।
ਠੀਕ ਹੈ।